ਫਾਰਮਰ ਬੰਦੇ 13 13 ਦੇ ਸਾਰੇ ਭਰਾਵਾਂ ਦਾ ਸਵਾਗਤ ਹੈ। ਤੇ ਅੱਜ ਜਿਹੜੀ ਆਪਾਂ ਗੱਲ ਕਰਨੀ ਆ, ਕਣਕ ਨੂੰ ਦੂਜੇ ਪਾਣੀ ਕਦੋਂ ਲਾਈਏ ਤੇ ਪਾਣੀ ਲਾਉਣ ਤੱਕ ਆਪਾਂ ਕੀ ਪਾਇਆ, ਕੀ ਪਾਉਣਾ। ਤੇ ਜਿਹੜੀ ਤਾਂ ਕਣਕ ਆਪਣੀ ਮਤਲਬ ਕਿ ਬੀਜੀ ਵੀ ਅਕਤੂਬਰ ਦੀ, ਉਹਨੂੰ ਤਾਂ ਜਿਹੜਾ ਪਹਿਲਾ ਪਾਣੀ ਆ, ਪਹਿਲਾ ਪਾਣੀ ਜਿੱਦਾਂ ਵੀ ਆਪਾਂ ਸਾਰਿਆਂ ਨੇ ਤਕਰੀਬਨ ਲਾ ਹੀ ਲਿਆ, 30 ਤੋਂ 32 ਦਿਨ ਤੇ ਆਪਾਂ ਪਹਿਲਾ ਪਾਣੀ ਲਾਉਂਦੇ ਆ। ਤੇ ਜਿਹੜਾ ਦੂਜਾ ਪਾਣੀ ਆ, ਉਹ ਵੀ ਆਪਾਂ ਨੂੰ ਅਕਤੂਬਰ ਵਾਲੀ ਕਣਕ ਨੂੰ ਤਕਰੀਬਨ 55 ਤੋਂ 60 ਦਿਨਾਂ ਦੇ ਵਿੱਚ ਲੱਗ ਜਾਣਾ ਚਾਹੀਦਾ, ਜੇਕਰ ਹਲਕੀ ਜਾਂ ਦਰਮਿਆਨੀ ਬਾਰਿਸ਼ ਨਹੀਂ ਹੋਈ, ਜਾਂ ਜੇ ਤਾਂ ਹਲਕੀ ਜਾਂ ਦਰਮਿਆਨੀ ਜਾਂ ਨੋਰਮਲ ਬਾਰਿਸ਼ ਹੋ ਗਈ ਆ, ਫਿਰ ਤਾਂ ਪਾਣੀ ਹੈ ਜਿਹੜਾ ਆਪਣਾ 5, 7 ਜਾਂ 10 ਦਿਨ ਆਪਾਂ ਲੇਟ ਕਰ ਸਕਦੇ ਆ। ਅਦਰਵਾਈਜ਼ ਜਿਹੜਾ ਪਾਣੀ ਆ ਆਪਣਾ ਕਣਕ ਨੂੰ 55 ਤੋਂ 60 ਦਿਨ ਦੇ ਵਿੱਚ ਵਿੱਚ ਦੂਜਾ ਪਾਣੀ ਆਪਣਾ ਲਾਉਣਾ ਜ਼ਰੂਰੀ ਹੋ ਜਾਂਦਾ। ਬਾਕੀ 5-4 ਦਿਨ ਇੱਧਰ ਉੱਧਰ ਹੋ ਸਕਦਾ, ਉਹ ਵੀ ਆਪਣੇ ਚਲੋ ਜੇ ਆਪਣੀ ਜ਼ਮੀਨ ਭਾਰੀ ਹੈ ਤਾਂ ਉਹਨੂੰ ਆਪਾਂ 2-4 ਦਿਨ ਜਾਂ 5 ਦਿਨ ਪਾਣੀ ਲੇਟ ਕਰ ਸਕਦੇ ਹਾਂ। ਜੇ ਹਲਕੀ ਹੈ ਜ਼ਮੀਨ, ਉਹਨੂੰ 2-4 ਦਿਨ ਆਪਾਂ ਪਹਿਲਾਂ ਲਾ ਸਕਦੇ ਹਾਂ ਆਪਣੀ ਜ਼ਮੀਨ ਦੇ, ਆਪਣੇ ਏਰੀਏ ਦੇ ਹਿਸਾਬ ਨਾਲ। ਤੇ ਬਾਕੀ ਜਿਹੜੇ ਭਰਾ ਦੂਜੇ ਪਾਣੀ ਸਮੇਂ ਜਾਂ ਦੂਜੇ ਪਾਣੀ ਲਾਉਣ ਤੋਂ ਪਹਿਲਾਂ ਜਿਬਰੈਲਿਕ ਐਸਿਡ ਦੀਆਂ ਸਪਰੇਆਂ ਕਰੀ ਜਾਂਦੇ ਆ, ਤੇ ਬਾਈ ਬਹੁਤ ਵੀਡੀਓ ਵਿੱਚ ਵੀ ਦੱਸੀ ਜਾਂਦੇ ਆ ਕਿ ਆਹ ਕਰ ਦਿਓ, ਕਿਉਂਕਿ ਉਹਨਾਂ ਨੂੰ ਸਿੱਧਾ ਸਾਦਾ ਨਹੀਂ ਦੱਸਿਆ ਜਾਂਦਾ ਵੀ ਇਹਦੇ 'ਚ ਟੈਕਨੀਕਲ ਜਿਬਰੈਲਿਕ ਐਸਿਡ ਹੈ। ਕੋਈ ਕਹਿੰਦਾ ਕੰਪਨੀਆਂ ਨਾਂ ਲੈ ਕੇ, ਚਲੋ ਆਪਾਂ ਬਦਨਾਮ ਨਹੀਂ ਕਰਦੇ, ਬਹੁਤ ਆਉਂਦੀਆਂ ਹਾਰੂ ਵਗੈਰਾ, ਲੱਲਾ ਭੱਬਾ, ਉਹ ਕੰਪਨੀਆਂ ਜਾਂ ਪੈਕਟਾਂ ਦੀਆਂ ਫੋਟੋਆਂ ਥੰਬਨੇਲ 'ਚ ਲਾ ਕੇ ਉਹ ਆਪਣੇ ਗੁੰਮਰਾਹ ਕਰੀ ਜਾਂਦੇ ਬੰਦਿਆਂ ਨੂੰ। ਤੇ ਕਈ ਬੰਦੇ ਇਹ ਹੁੰਦੇ ਆ ਕਿ ਚਲੋ ਟੈਕਨੀਕਲ ਹਰੇਕ ਬੰਦੇ ਨੂੰ ਨਹੀਂ ਪਤਾ ਹੁੰਦਾ ਖੇਤੀ ਦੇ ਵਿੱਚ ਵੀ ਆਪਾਂ ਕੀ ਇਹਦੇ 'ਚ ਕੀ ਨਹੀਂ। ਬਸ ਆਪਾਂ ਨਾਂ ਦੇ ਹਿਸਾਬ ਨਾਲ ਲਿਆ ਲਿਆ ਕੇ ਚੀਜ਼ਾਂ, ਜਿੱਦਾਂ ਉੱਪਰ ਨਾਂ ਪੜ੍ਹਿਆ, ਪੁੱਛਿਆ। ਤੇ ਕਈ ਬੰਦੇ ਤਾਂ ਇਹੋ ਜਿਹੇ ਹੁੰਦੇ ਆ, ਸਾਡੇ ਏਰੀਏ 'ਚ ਵੀ ਹੈਗਾ, ਉਹ ਕਹਿੰਦਾ ਵੀ ਮੇਰੀ ਕਣਕ ਥੋੜ੍ਹੀ ਜਿਹੀ ਜ਼ਿਆਦਾ ਮੱਚ ਗਈ ਯਾਰ, ਵੀ ਕਿਆ ਕਰਿਆ ਜਾਵੇ। ਮੈਂ ਕਿਹਾ ਬਾਈ ਸਪਰੇਅ ਕਿਹੜੀ ਕਰੀ ਤੀ? ਕਹਿੰਦਾ ਉਹਦੇ ਉੱਪਰ ਦੋ ਬੱਲਾਂ ਜਿਹੀਆਂ ਬਣਾਈਆਂ ਵੀਆਂ ਤੀਆਂ। ਹੁਣ ਦੱਸੋ ਵੀ ਬੰਦਾ ਬੱਲਾਂ ਜਿਹੀਆਂ ਬਣਾਈਆਂ ਤੋਂ ਕੀ ਸਮਝੇ? ਹੁਣ ਇਹੋ ਜਿਹੇ ਕਿਸਾਨ ਵੀ ਹੈਗੇ ਆ ਆਪਣੇ ਵਿੱਚ ਜਿਹੜੇ ਵਿਚਾਰੇ ਬਹੁਤ ਜ਼ਿਆਦਾ ਨੋਰਮਲ ਆ, ਜਿਨ੍ਹਾਂ ਨੂੰ ਬਹੁਤ ਘੱਟ ਪਤਾ ਇਹਨਾਂ ਚੀਜ਼ਾਂ ਬਾਰੇ ਜਾਂ ਟੈਕਨੀਕਲ ਬਾਰੇ ਜਾਂ ਫਸਲ ਵੀ ਪੈਕਟ ਦੇ ਵਿੱਚ ਕੀ ਪਾਇਆ ਵਾ। ਬਸ ਉਹ ਨਾਂ ਜਾਂ ਪੈਕਟਾਂ ਦੇ ਰੰਗਾਂ ਨਾਲ ਸੰਬੰਧਿਤ ਰੱਖਦੇ ਆ, ਕਹਿ ਦਿੰਦੇ ਵੀ ਫਲਾਣਾ ਆਹ ਰੰਗ ਦਾ ਲੈ ਗਿਆ ਤਾਂ ਇੱਦਾਂ ਦਾ ਪੈਕਟ ਲੈ ਗਿਆ ਤਾਂ ਉਹ ਵੀ ਮੈਨੂੰ ਦੇ ਦੇ। ਗਾਹਾਂ ਜਿਹੜੇ ਦੁਕਾਨਦਾਰ ਹੁੰਦੇ ਆ, ਦੇਖੋ ਉਹਨਾਂ ਨੇ ਆਪਣਾ ਸੌਦਾ ਪੱਤਾ ਵੇਚਣਾ ਹੁੰਦਾ, ਉਹਨਾਂ ਦਾ ਵੀ ਇੱਕ ਜਿਹੜਾ ਸੌਦਾ ਪੱਤਾ ਵੇਚਣ ਦਾ ਸੀਜ਼ਨ ਹੁੰਦਾ ਤੇ ਉਹ ਆਪਣੀ ਕਮਾਈ ਸੀਜ਼ਨ ਦੇ ਹਿਸਾਬ ਨਾਲ ਕਰ ਲੈਂਦੇ ਆ। ਤੇ ਜਿਹੜੇ ਭਰਾ ਅਲੱਗ-ਅਲੱਗ ਕੰਪਨੀ ਦੇ ਲਿਆ ਕੇ ਜਿਬਰੈਲਿਕ ਐਸਿਡ ਕਰੀ ਜਾਂਦੇ, ਦੇਖੋ ਜਿਬਰੈਲਿਕ ਐਸਿਡ ਦੀ ਕਣਕ ਨੂੰ ਕੋਈ ਜ਼ਿਆਦਾ ਲੋੜ ਨਹੀਂ ਹੁੰਦੀ। ਜਿੱਦਾਂ ਜੇ ਆਪਾਂ ਦੇਖਿਆ ਜਾਵੇ ਵੀ ਲਿਆ ਲਿਆ ਕੇ ਜਿਹੜੀ ਨਜਾਇਜ਼ ਪਾ ਦੇਣਾ ਜਾਂ ਸਪਰੇਆਂ 'ਚ ਕਰ ਦੇਣਾ। ਜੇ ਆਪਾਂ ਪਹਿਲੇ ਪਾਣੀ ਵਿੱਚ ਕਣਕ ਨੂੰ ਯੂਰੀਆ ਆਪਾਂ ਪਾ ਚੁੱਕੇ ਹਾਂ, ਨਾਲ ਆਪਾਂ ਜ਼ਿੰਕ ਸਲਫਰ ਆਪਾਂ ਪਾ ਚੁੱਕੇ ਹਾਂ, ਤਾਂ ਆਪਾਂ ਨੂੰ ਦੂਜੇ ਪਾਣੀ 'ਚ ਸਿਰਫ ਨਾਈਟ੍ਰੋਜਨ ਤੋਂ ਇਲਾਵਾ ਕੁਛ ਵੀ ਪਾਉਣ ਦੀ ਜ਼ਿਆਦਾ ਲੋੜ ਨਹੀਂ ਹੈਗੀ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਬਿਨਾਂ ਮਤਲਬ ਤੋਂ। ਸਿਰਫ ਆਪਾਂ ਨੂੰ ਜਿਹੜੀ ਹੈ ਦੂਜੇ ਪਾਣੀ 'ਤੇ ਆਪਾਂ ਨੂੰ 50 ਕਿੱਲੋ ਯੂਰੀਆ ਪੈਰ ਖੜਾ ਜਾਂ ਪਹਿਲਾਂ ਜਾਂ ਪਾਣੀ ਤੋਂ ਪੈਰ ਖੜਾ 'ਤੇ ਪਾ ਸਕਦੇ ਹਾਂ। 45 ਕਿੱਲੋ ਜਿਹੜੀ ਕਣਕ ਆਪਣੀ ਛੋਟੀ ਆ, ਲੇਟ ਬੀਜੀ ਆ, ਉਹ ਜਾਂ ਦੂਜੇ ਪਾਣੀ 'ਤੇ ਆ, ਗਰੋਥ ਘੱਟ ਕਰੀ ਆ, ਉਹਨੂੰ ਆਪਾਂ 30 ਤੋਂ 35 ਕਿੱਲੋ ਯੂਰੀਆ ਜਿਹੜਾ ਦੂਜੇ ਪਾਣੀ 'ਤੇ ਦੇਣਾ। ਜਿਹੜੀ ਕਣਕ ਅਕਤੂਬਰ ਦੀ ਬੀਜੀ ਵੀ ਆ, ਉਹਨੂੰ 45 ਤੋਂ 50 ਕਿੱਲੋ ਯੂਰੀਆ ਨਾਈਟ੍ਰੋਜਨ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿਬਰੈਲਿਕ ਐਸਿਡ ਦੀ ਕੋਈ ਐਡੀ ਲੋੜ ਨਹੀਂ ਹੈਗੀ। ਜੇ ਆਪਾਂ ਪਹਿਲੇ ਪਾਣੀ ਤੋਂ ਜਾਂ ਜਿੱਦਾਂ ਬਾਰਿਸ਼ ਹੋਈ ਆ ਪਹਿਲਾਂ ਜਾਂ ਪਹਿਲੇ ਪਾਣੀ ਤੋਂ ਬਾਅਦ ਖੇਤਾਂ ਦੇ ਵਿੱਚ ਆਪਾਂ ਕਹਿਣ ਦਾ ਮਤਲਬ ਆ ਵੀ ਜਿਹੜਾ ਸਲਫਰ, ਨਾਈਟ੍ਰੋਜਨ ਅਤੇ ਕਣਕ ਬੀਜਣ ਸਮੇਂ 50 ਤੋਂ 55 ਕਿਲੋ DAP ਜਾਂ 20 ਕਿਲੋ ਪੋਟਾਸ਼ ਜਿਨ੍ਹਾਂ ਖੇਤਾਂ ਦੇ ਵਿੱਚ ਵਰਤੀ ਆ, ਉਹਨਾਂ ਨੂੰ ਦੂਜੇ ਪਾਣੀ ਵੇਲੇ ਕਿਸੇ ਵੀ ਐਕਸਟਰਾ ਚੀਜ਼ ਦੀ ਲੋੜ ਨਹੀਂ ਹੈਗੀ, ਨਾ ਕੋਈ ਵਾਧੂ ਦੇ ਪੈਕਟ ਪਾਉਣ ਦੀ ਲੋੜ ਆ। ਝਾੜ ਤੁਹਾਡਾ ਐਵਰੇਜ ਜਿੰਨਾ ਤੁਹਾਡੇ ਏਰੀਏ ਦਾ ਰਹੂਗਾ ਉਨਾ ਨੋਰਮਲ ਆ ਜਾਣਾ, ਇਹਨਾਂ ਚੀਜ਼ਾਂ ਨੇ ਕੋਈ ਨਹੀਂ ਵਧਾਉਣਾ ਹੈਗਾ। ਬਾਕੀ ਜਿਹੜੇ ਭਰਾਵਾਂ ਦੇ ਗੁੱਲੀ ਡੰਡੇ ਦਾ, ਜਿੱਦਾਂ ਹੁਣ ਆਪਣੇ ਖੇਤ ਆ, ਆਪਾਂ ਮੈਟਰੀ ਯੂਜ਼ ਕਰੀ ਤੀ ਅਤੇ ਜਿਹਨੂੰ ਸੰਕੋਰ ਕਹਿ ਦਿੰਦੇ ਸਿੱਧੇ ਸਾਦੇ, ਜਿੱਦਾਂ ਤੁਹਾਨੂੰ ਜ਼ਿਆਦਾ ਭਰਾ ਨਾਂ ਨਾਲ ਹੀ ਜਾਣਦੇ ਆ, ਅਤੇ ਉਹਦੇ ਰਿਜ਼ਲਟ ਬਹੁਤ ਵਧੀਆ। ਗੁੱਲੀ ਡੰਡਾ ਆਪਣੇ ਖੇਤਾਂ ਦੇ ਵਿੱਚ ਹੈ ਨਹੀਂ, ਅਤੇ ਆਪਾਂ ਨੂੰ ਸਿਰਫ ਹੁਣ ਦੂਜਾ ਪਾਣੀ ਜਦੋਂ ਲਾਉਣਾ ਖੇਤ ਦੇ ਵਿੱਚ, ਆਪਾਂ ਇਕੱਲੀ ਇਹਦੇ ਵਿੱਚ 45 ਤੋਂ 50 ਕਿੱਲੋ ਜਿਹੜੀ ਯੂਰੀਆ ਉਹੀ ਇਕੱਲੀ ਵਰਤਣੀ ਆ। ਪਹਿਲਾਂ ਜੋ ਆਪਾਂ ਇਹਦੇ ਵਿੱਚ ਪਾਇਆ ਉਹ ਵੀਡੀਓ ਤੁਸੀਂ ਪਹਿਲਾਂ ਥੱਲੇ ਜਾ ਕੇ ਦੇਖ ਸਕਦੇ ਆ ਵੀ ਆਪਾਂ ਕੋਈ ਫਾਲਤੂ ਦੀਆਂ ਐਡੀਆਂ ਚੀਜ਼ਾਂ ਨਹੀਂ ਪਾਈਆਂ, ਜੋ ਜੋ ਚੀਜ਼ਾਂ ਨੋਰਮਲ ਆ ਉਹੀ ਵਰਤੀਆਂ। ਬਾਕੀ ਜਿਹੜੇ ਭਰਾ ਦੇ ਜਿਹੜੀ ਕਣਕ ਹੈ ਜਾਂ ਆਪਣੇ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਸਪਰੇਅ ਕਰੀ ਆ ਜਾਂ ਪਾਣੀ ਖੜਨੇ ਕਰਕੇ ਕਣਕਾਂ ਜਿਹੜੀਆਂ ਆਪਣੀਆਂ ਪੀਲੀਆਂ ਪੈ ਗਈਆਂ, ਉਹਦੇ ਵਾਸਤੇ ਆਪਾਂ ਜਿਹੜੀ ਫਸਲ ਆਪਣੀ ਸਟ੍ਰੈਸ 'ਚ ਚਲੇ ਜਾਂਦੀ ਆ ਜਾਂ ਪ੍ਰੋਪਰ ਗਰੋਥ ਨਹੀਂ ਕਰਦੀ, ਉਹਦੇ ਵਾਸਤੇ ਆਪਾਂ ਕੀ ਕਰਨਾ ਦੂਜੇ ਪਾਣੀ ਵੇਲੇ, ਦੂਜੇ ਪਾਣੀ ਤੋਂ ਪਹਿਲਾਂ ਜਾਂ ਦੂਜਾ ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਖੜ੍ਹਾ ਹੋ ਗਿਆ, ਉਦੋਂ ਆਪਾਂ 1 ਕਿੱਲੋ ਜ਼ਿੰਕ, 1 ਕਿੱਲੋ ਮੈਗਨੀਜ਼ ਅਤੇ ਅੱਧਾ ਕਿੱਲੋ ਡਲਿਆਂ ਵਾਲੀ ਕਲੀ 200 ਲੀਟਰ ਪਾਣੀ ਵਿੱਚ ਪਰ ਏਕੜ ਦੇ ਹਿਸਾਬ ਨਾਲ ਆਪਾਂ ਮਿਲਾ ਕੇ ਕਰ ਦਈਏ ਤਾਂ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੈ। ਦੁਬਾਰਾ ਫੇਰ ਸੁਣ ਲਓ ਵੀ ਅੱਧਾ ਆਪਣੇ 1 ਕਿੱਲੋ ਜ਼ਿੰਕ, 1 ਕਿੱਲੋ ਮੈਗਨੀਜ਼ ਅਤੇ ਅੱਧਾ ਕਿੱਲੋ ਡਲਿਆਂ ਵਾਲੀ ਕਲੀ, ਜਿਹਨੂੰ ਚੂਨੇ ਦਾ ਪਾਣੀ ਵੀ ਕਹਿ ਦਿੰਦੇ ਆਪਾਂ ਸਿੱਧੇ ਸਾਦੇ ਸ਼ਬਦਾਂ 'ਚ, ਅਤੇ ਉਹਨੂੰ ਆਪਾਂ 200 ਲੀਟਰ ਪਾਣੀ ਵਿੱਚ ਮਿਲਾ ਕੇ, ਆਪਾਂ 200 ਲੀਟਰ ਨਹੀਂ ਕਰਨਾ ਹੈਗਾ, ਆਪਾਂ ਘੱਟ ਕਰ ਸਕਦੇ ਹਾਂ। ਜੋ ਕਿ ਦੇਖੋ ਕਹਿਣੇ ਨੂੰ ਮੈਂ ਵੀ ਹੁਣ ਚੱਲ ਕਹਿ ਤਾ ਵੀ 200 ਲੀਟਰ ਪਾਣੀ ਚਲੋ ਲਾਉਣਾ ਔਖਾ ਹੁੰਦਾ, ਅਤੇ ਜ਼ਿਆਦਾ ਤੋਂ ਜ਼ਿਆਦਾ ਆਪਾਂ 6 ਪੰਪ ਜ਼ਰੂਰ ਕਰਨੇ ਆ 20-20 ਲੀਟਰ ਵਾਲੇ, ਜਿਹੜਾ ਆਪਣਾ 20 ਲੀਟਰ ਵਾਲਾ ਪੰਪ ਹੁੰਦਾ, ਉਹਦੇ ਹਿਸਾਬ ਨਾਲ ਤੁਸੀਂ ਬਣਾ ਲਿਓ। ਆਪਾਂ ਨਿਰੋ ਪਰੇ ਵੀ ਨਹੀਂ ਤੁਹਾਡੇ ਕਹਿੰਦੇ ਵੀ ਹਾਂ ਵੀ ਇਹ ਤੁਹਾਨੂੰ ਆਪਾਂ ਗਧੇ ਬਣਾ ਦਈਏ ਤੇ ਮੋਢਿਆਂ 'ਤੇ ਪਾਣੀ ਕਹਿ ਦੇ ਵੀ ਪਾਣੀ ਲੱਦ ਲਓ, ਬਸ ਇੰਨਾ ਹੀ ਆਪਾਂ ਕਰਨਾ, ਉਹ ਚੀਜ਼ ਦਾ ਵੀ ਕੋਈ ਉਹ ਫਾਇਦਾ ਨਹੀਂ ਹੈਗਾ। ਬਾਕੀ ਜੇ ਆਪਣੀ 33% ਵਾਲੀ ਜਿੰਕ ਹੈ, ਉਹ ਆਪਾਂ ਸਿਰਫ 700 ਗ੍ਰਾਮ ਹੀ ਵਰਤਣੀ ਹੈ ਤੇ 21% ਵਾਲੀ ਆਪਾਂ 1 ਕਿਲੋ ਵਰਤਣੀ ਹੈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜਿਹੜੀ ਆਪਣੀ 33% ਵਾਲੀ ਜਿੰਕ ਆ, ਉਹਨੂੰ 700 ਗ੍ਰਾਮ ਤੇ 21% ਵਾਲੀ ਨੂੰ ਆਪਾਂ ਕਿਲੋ। ਜੇ ਆਪਣੀ ਚਲੇਟਡ ਜਿੰਕ ਹੈ, ਉਹਨੂੰ 250 ਤੋਂ ਲੈ ਕੇ 300 ਗ੍ਰਾਮ ਤੱਕ ਆਪਾਂ ਇਸੇ ਉਹਦੇ 'ਚ ਵਰਤ ਸਕਦੇ ਹਾਂ। ਤੇ ਬਾਕੀ ਪਾਣੀ ਹੈ ਜਿਹੜਾ, ਪਾਣੀ ਆਪਾਂ ਹਲਕਾ ਤੇ ਦਰਮਿਆਨਾ ਲਾਉਣਾ, ਕੋਲ ਖੜ੍ਹ ਕੇ ਲਾਉਣਾ ਹੋ ਸਕੇ। ਚਲੋ ਕਈ ਏਰੀਏ 'ਚ ਲਾਈਟ ਦਾ ਥੋੜ੍ਹਾ ਜਿਹਾ ਪ੍ਰਬੰਧ ਦਾ ਪੈ ਜਾਂਦਾ ਵੀ ਲਾਈਟ ਰਾਤ ਨੂੰ ਆਉਂਦੀ ਹੈ, ਤੇ ਪਾਣੀ ਦਾ ਥੋੜ੍ਹਾ ਜਿਹਾ ਸਿਸਟਮ ਬਣਾ ਕੇ ਲਾ ਲਿਓ ਤਾਂ ਵਧੀਆ ਗੱਲ ਹੈ। ਬਾਕੀ ਕਣਕ 'ਚ ਬਾਈ ਵਾਧੂ ਦੇ ਜਿਹੜੇ ਖਰਚੇ ਆ ਜਾਂ ਵਾਧੂ ਦੀਆਂ ਚੀਜ਼ਾਂ, ਉਹ ਕਣਕ ਨੂੰ ਜ਼ਿਆਦਾ ਸਟ੍ਰੈਸ 'ਚ ਲੈ ਜਾਂਦੀਆਂ ਆ। ਹੁਣ ਤੁਸੀਂ ਕਣਕ ਦੇਖ ਸਕਦੇ ਆ, ਇਹ 826 ਵੈਰਾਈਟੀ ਆ। ਆਪਾਂ ਜੋ ਇਹਦੇ 'ਚ ਪਾਇਆ ਦੁਬਾਰਾ ਦੱਸਣ ਦੀ ਲੋੜ ਹੈ ਨਹੀਂ, ਕਿਉਂਕਿ ਪਹਿਲਾਂ ਆਪਾਂ ਵੀਡੀਓ ਪਾਏ ਵੇ, ਕਿਉਂਕਿ ਆਪਾਂ ਨਾ ਤਾਂ ਵਾਧੂ ਦੇ ਖਰਚੇ ਕਰਦੇ ਆ, ਨਾ ਆਪਾਂ ਵਾਧੂ ਦਾ ਡਾਕਟਰਪਣਾ ਕਰਦੇ ਆ ਵੀ ਹਾਂ ਵੀ ਆਪਾਂ ਬਹੁਤ ਹੀ ਕਿਤਾਬੀ ਕੀੜਿਆਂ ਦੇ ਹਿਸਾਬ ਨਾਲ ਖੇਤੀ ਕਰਨੀ ਹੈ, ਵੀ ਗ੍ਰਾਮਾਂ 'ਚ ਤੋਲ ਤੋਲ ਕੇ ਕੰਮ ਕਰਨੇ, ਉਹ ਚੀਜ਼ ਵੀ ਨਹੀਂ ਹੈਗੀ। ਕਣਕ ਦੇਖੋ ਸਾਰੀ ਪੂਰੀ ਇੱਕ ਨੰਬਰ ਖੜ੍ਹੀ ਆ। ਤੇ ਉਸੇ ਹਿਸਾਬ ਨਾਲ ਬਾਈ ਆਪਾਂ ਤੁਹਾਨੂੰ ਸਲਾਹ ਦਿੰਦੇ ਹੁੰਦੇ ਆ ਕਿ ਵਾਧੂ ਦੇ ਪੈਕਟਾਂ ਤੋਂ ਬਚੋ ਤੇ ਜਿਹੜਾ ਪੁੱਛ ਪੁੱਛ ਕੇ ਆਪਾਂ ਇੱਕ ਦੂਜੇ ਨੂੰ ਲਿਆ ਲਿਆ ਕੇ ਪਾਈ ਜਾਂਦੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ। ਕਣਕ 'ਚ ਤੁਸੀਂ ਕਮੀ ਦੱਸ ਦਿਓ ਜੇ ਕੋਈ ਹੈਗੀ, ਆਪਾਂ ਪਾਇਆ ਵੀ ਕੋਈ ਵਾਧੂ ਨਹੀਂ ਹੈ ਤੇ ਨਾ ਆਪਾਂ ਕੋਈ ਨਜਾਇਜ਼ ਇਹਦੇ ਚੀਜ਼ ਪਾਈ ਆ, ਨਾ ਆਪਾਂ ਜਿਹੜੇ 75-75 ਮਣ ਵਾਲੇ ਲਿਫਾਫੇ, 70-70 ਮਣ ਵਾਲੇ ਗੱਪਾਂ ਏ, ਨਾ ਆਪਾਂ ਉਹ ਰੋੜ੍ਹੀਆਂ ਤੇ ਨਾ ਉਹਨਾਂ ਦੇ ਵਿੱਚ ਆਪਾਂ ਆਏ ਆ। ਇਹਨਾਂ ਚੀਜ਼ਾਂ ਦਾ ਸਾਰੇ ਵੀਰ ਧਿਆਨ ਜ਼ਰੂਰ ਰੱਖਿਓ, ਠੀਕ ਆ ਨਾ। ਦੇਖੋ, ਅੱਜ ਕੱਲ੍ਹ ਇੱਕ ਬਹੁਤ ਜ਼ਿਆਦਾ ਹੋੜ ਲੱਗੀ ਵੀ ਆ, ਹਰ ਇੱਕ ਮਤਲਬ ਕਿ ਜਿੱਦਾਂ ਦੀ ਕੈਟਾਗਰੀ 'ਚ ਬੰਦਾ ਹੁੰਦਾ, ਮਤਲਬ ਕਿ ਉਹ ਉੱਦਾਂ ਦੀਆਂ ਵੀਡੀਓ ਬਣਾ ਕੇ ਲੋਕਾਂ ਦਾ ਮੂਰਖ ਬਣਾ ਕੇ ਪੈਸੇ ਕਮਾਉਣ ਦਾ ਇੱਕ ਸਾਧਨ ਬਣ ਗਿਆ, ਜਿਹੜਾ ਹਰ ਇੱਕ ਬੰਦਾ ਯੂਟਿਊਬਰ ਬਣਿਆ ਫਿਰਦਾ। ਤੇ ਹੁਣ ਤਾਂ ਜਿਹੜੇ ਚੰਗੇ ਚੰਗੇ ਡਾਕਟਰ ਆ, ਉਹ ਵੀ ਯੂਟਿਊਬ 'ਤੇ ਵੀਡੀਓ ਗੱਲਾਂ ਦੇ ਕੜਾਹ ਦੀਆਂ ਪਾਈ ਜਾਂਦੇ ਆ ਬਾਈ। ਬਹੁਤ ਚੀਜ਼ਾਂ ਹੁੰਦੀਆਂ ਕਿ ਮਤਲਬ ਕਿ ਜਿਹਦੇ ਨਾਲ ਨੁਕਸਾਨ ਹੋ ਜਾਂਦਾ। ਤੇ ਇੱਦਾਂ ਹੀ ਆਪਣੇ ਬਾਈ ਖੇਤੀ ਰਿਲੇਟਡ ਬਹੁਤ ਵੀਡੀਓ ਯੂਟਿਊਬ 'ਤੇ ਫਿਰਦੀਆਂ, ਜਿਨ੍ਹਾਂ ਵਿੱਚ ਸਿਰਫ ਥੰਬਨੇਲ ਲਾਇਆ ਹੁੰਦਾ ਵਧੀਆ ਜਿਹਾ ਬਣਾ ਕੇ, ਤੇ ਬੰਦੇ ਬਾਈ ਉਹਨਾਂ ਚੀਜ਼ਾਂ ਮਗਰ ਪੈ ਕੇ ਥੋੜ੍ਹਾ ਜਿਹਾ ਆਪਣੀ ਫਸਲਾਂ ਦਾ ਨੁਕਸਾਨ ਕਰ ਲੈਂਦੇ ਆ। ਤੇ ਮੇਰਾ ਭਰਾ ਬਣ ਕੇ ਦੇਖੋ, ਆਪਾਂ ਇੱਕ ਜ਼ਿਮੀਂਦਾਰ ਫੈਮਿਲੀ ਚੋਂ ਆ ਤੇ ਆਪਾਂ ਇੱਕ ਖੁਦ ਜ਼ਿਮੀਂਦਾਰ ਆ, ਖੇਤੀ ਕਰਦੇ ਆ, ਤੇ ਆਪਾਂ ਵੀ ਚਾਹੁੰਦੇ ਹਾਂ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਤੇ ਫਸਲ ਵੀ ਵਧੀਆ ਹੋਵੇ, ਬੰਦੇ ਨੂੰ ਮੁਨਾਫਾ ਵੀ ਵਧੀਆ ਹੋਵੇ ਤੇ ਨੁਕਸਾਨ ਵੀ ਨਾ ਹੋਵੇ। ਤੇ ਉਹ ਚੀਜ਼ ਕਰਕੇ ਆਪਾਂ ਬਾਈ ਵੀਡੀਓ ਪਾਉਂਦੇ ਹੁੰਦੇ ਆ। ਤੇ ਮੇਰਾ ਭਰਾ, ਜਿਹੜੇ ਆਪਣੇ ਚੈਨਲ 'ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਲਾਈਕ। ਤੇ ਮੇਰਾ ਭਰਾ, thank you, ਮਿਲਦੇ ਆ ਅਗਲੀ ਵੀਡੀਓ 'ਚ।